ਲੇ ਪੋਸਟਰ ਕਿਲਾ ਉੱਥੇ ਲੱਗੋ ਖਾਂ ਜੀ ਤੁਹਾਨੂੰ ਵੱਡੀ ਮਿਲ ਨਾਲ ਸਾਰੇ ਕਿਸਾਨਾਂ ਨੂੰ ਫਾਇਦਾ ਹੋਏ ਸਰ ਸਿੱਖ ਕਿ ਪਸਾਰਾ ਤਾਂ ਮਿਲਦੇ ਨਹੀਂ ਪੱਤਰ ਪਿੱਛੇ ਖੜੇ ਬੋੜਾ ਪੱਤਰ ਦੇਖਿਆ ਸਰ 311 ਕੀਤੇ ਤੇ ਟੈਕ ਮੈਂ ਤੁਹਾਡੇ ਕੋਲ मेरे छोटे सैशे भी बनाते हैं कि चाय के किसी देख ऑफिसर्स चलाते हैं ये छोटे सैशे हैं हम थोड़ा बंद थोड़ा इस तरह लोकेली डिमांड से करेंगे थोड़ा थोड़ा मेरे सामने देखिए सर छोटे सैशे बनाते हैं ये 100 से 5 स्टार चुनीज से वो बनाते हैं आई थिंक शुगर बेकिंग केक के लिए शुगर करती जी पाउडर शुगर है वेरी गुड सॉरी सारी चीनी लगती है हुन्छ <im> भन्दै <im> ਹਾਂਜੀ ਕਿੰਨੇ ਦੇਣੇ ਪਏ ਆ ਲਿਆਓ ਹਾਂਜੀ ਹਾਂਜੀ ਲਿਆਓ ਜੀ ਮੈਡਮ ਸੈਟ

ਖੰਡ ਮਿਲ ਲਿਮਿਟਡ ਜਿਹੜੀ ਹੈ ਉਹਦੇ ਚ 5000 ਟੀਸੀਡੀ ਤੱਕ ਦੀ ਸਮਰੱਥਾ ਦੀ ਰਾਈਫਾਈਂਡ ਸਲਫਰ ਰੈਟ 슈ਗਰ ਮਿਲ ਨਵੀ ਤੇ ਕੋ ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਤੇ 1980 ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ ਉਹ ਪ੍ਰਤੀ ਦਿਨ ਦੀ ਸਮਰੱਥਾ 1250 ਟਨ ਸੀਗੀ 87 ਦੇ ਵਿੱਚ 2000 ਟਨ ਪਰ ਡੇ ਪਰ ਡੇ ਹੋਗੀ ਸੀ ਤੇ ਇਸ ਵਕਤ ਇਸ ਮਿਲ ਦੇ ਵਿੱਚ ਐਕਸੀਜਨ ਦੀ 25 ਲੱਖ ਕੁਇੰਟਲ ਗੰਨੇ ਦੀ ਜਿਹੜੀ ਪੜਾਈ ਕੀਤੀ ਜਾ ਸਕਦੀ ਹੈ ਤੇ ਹੁਣ 2000 ਟੀਸੀਡੀ ਤੋਂ ਵਧਾ ਕੇ 5000 ਟੀਸੀਡੀ ਤੱਕ ਸਰਕਾਰ ਨੇ ਕੀਤੀ ਹੈ ਤੇ ਇਹਦੇ ਨਾਲ ਜਿਹੜਾ ਇਸ ਵਕਤ 2850 2250 ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ ਪਰ ਇਹ ਪ੍ਰੋਜੈਕਟ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ 7025 ਹੋ ਜਲਗਭਗ 3 ਗੁਣਾ ਕਿਸਾਨਾਂ ਦੀ ਗਿਣਤੀ ਵੱਜੂਗੀ ਦੂਰ ਦਰਾਡੇ ਵਾਲੀਆਂ ਪ੍ਰਾਈਵੇਟ ਮਿਲਾਂ ਤੇ ਜਾਣ ਦੀ ਲੋੜ ਨਹੀਂ ਰਹਿਣੀ ਉਹਦੇ ਨਾਲ ਟਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ ਬਾਕੀ ਹੋਰ ਸਮੇਂ ਦੀ ਬਚਤ ਹੋਊਗੀ ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਟੀ ਦੇ ਜਿਹੜੇ ਜਿਹੜੀ ਖੰਡ ਅੱਜ ਤੁਸੀਂ ਸਲਫਰ ਰੈੱਥ ਜਿਹੜੀ ਲੋਕਾਪਤ ਕੀਤੀ ਹੈ ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ 100 ਤੋਂ 150 ਰੁਪਿਆ ਜ਼ਿਆਦਾ ਰੇਟ ਹੈ। ਤੋਂ ਇਹਦਾ ਜਿਹੜਾ ਲਾਭ ਹੈ ਮਿਲ ਨੂੰ ਮਿਲੂਗਾ। ਤੇ 20 ਮੀਗਾਵਾਟ ਬਿਜਲੀ ਜਿਹੜੀ ਪੀਐਸਪੀਸੀਐਲ ਨੂੰ ਮਿਲੂਗੀ ਜਿਹੜੀ ਜਨਰੇਟ ਹੋਊਗੀ ਇਥੋਂ। ਤੇ ਬਾਕੀ ਕਿਉਂਕਿ ਫਤੇ ਸ਼ੂਗਰ ਜਿਹੜੀ ਐ ਅੱਜ ਕੀਤੀ ਐ ਉਹ ਕਿਲੋ-ਕਿਲੋ ਦੇ ਪੈਕਟਾਂ ਚ ਵੀ ਸ਼ੁਰੂ ਕੀਤੀ ਜਾ ਰਹੀ ਐ ਛੋਟੇ ਜਿਹੜੇ ਬਿਲਕੁਲ ਛੋਟੇ ਜਿਹੜੇ ਹੋਟਲਾਂ ਦੇ ਵਿੱਚ ਆਪਾਂ ਨੂੰ ਪੈਕੇਟ ਮਿਲਦੇ ਐ ਇੱਕ ਕੱਪ ਦੇ ਵਿੱਚ ਪਾਉਣ ਵਾਸਤੇ ਉਹ ਵੀ ਸ਼ੁਰੂ ਕੀਤੀ ਜਾ ਰਹੀ ਐ ਸੋ ਸਲਫਰ ਰਤਖੰਡਾ ਜੋ ਲੇਟੈਸਟ ਮਾਡਲ ਐ ਤੇ ਮੈਂ ਸਾਰੇ ਇਸ ਮਿਲਦੇ ਜਿਹੜੇ ਜਿਨ੍ਹਾਂ ਨੇ ਮਿਹਨਤ ਕੀਤੀ ਮਜ਼ਦੂਰਾਂ ਨੇ ਨਾਨਾ ਨੰਦ ਦੇ ਅਫੀਸਰ ਸਹਿਬਾਨ ਪ੍ਰਬੰਧਕ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨ ਦਾ ਸਾਡੇ ਚੇਅਰਮੈਨ ਸਾਹਿਬ ਸ਼ੂਗਰ ਮਿਲ ਦੇ ਸ਼ੂਗਰ ਫੈਕਟ ਦੇ ਜਿਨੇ ਵੀ ਅਧਿਕਾਰੀ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਗੰਨੇ ਦੀ ਜਿਹੜੀ ਫਸਲ ਹੈ ਉਹਦੀ ਗੁਣਵੱਤਾ ਵਧੀ ਵਧਾ ਰਹੇ ਆ ਤੇ ਨਾਲ ਨਾਲ ਦੂਰ ਕਿਤੇ ਆਲੇ ਦੁਆਲੇ ਦੀਆਂ ਮਿੱਲਾਂ ਜਾਣਾ ਪੈਂਦਾ ਸੀ ਉਹ ਵੀ ਜਿਹੜੀ ਹੈ ਖਜਰਖੁਆਰੀ ਜਿਹੜੀ ਉਹ ਘਟ ਹੋ ਗਈ। ਮਾਨ ਸਾਹਿਬ ਬਤਾਏ ਰਾਸ਼ੀ ਅਤੇ ਉਸ ਮੱਥ ਮੋਲ ਦੇ ਵਾਅਦੇ ਲਈ ਇੰਤਜ਼ਾਰ ਕਰ ਰਹੇ ਨੇ ਖਾਨੀ। ਆਪ ਜੀ ਨਾਲ। ਹਾਂਜੀ ਅੱਜ ਇਹ ਵੀ ਫੈਸਲਾ ਕਰ ਲਿਆ ਗਿਆ ਹੈ 416 ਰੁਪਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ। ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਸਾਰੇ ਦੇਸ਼ ਤੋਂ ਵੱਧ ਹੈ ਪਹਿਲਾਂ ਵੀ ਵੱਧ ਸੀ ਹਰਿਆਣੇ ਤੋਂ ਵੀ ਵੱਧ ਹੈ ਕਿਉਂਕਿ ਆਮ ਤੌਰ ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ ਹੈ ਤਾਂ 416 ਰੁਪਏ ਦਾ ਭਾ ਜਿਹੜਾ ਫਿਕਸ ਕੀਤਾ ਗਿਆ ਤੇ ਬਸ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਮੇਲੇ ਜਿਹੜੀਆਂ ਨੇ ਚੱਲ ਪੈਣਗੇ ਸੀਐਮ ਸਾਹਿਬ ਪਠਾਨਕੋੜ ਦਾ ਗਰਦਾਸਪੁਰ ਜ਼ਿਲ੍ਹੇ ਦੀ ਘਾਟੀ ਤੇ ਪਠਾਨਕੋੜ ਜਿਲ੍ਹੇ ਨੂੰ ਕਿੰਨਾ ਕੁ ਫਾਇਦਾ ਹੋਏਗਾ ਦੇਖੋ ਜੀ ਇੱਥੇ ਗੰਨੇ ਦੀ ਪ੍ਰੋਡਕਸ਼ਨ ਹੈਗੀ ਹੈ ਸਰਕਾਰ ਵੀ crop diversification ਨੂੰ ਐਪਰੀਸ਼ੀਏਟ ਕਰ ਰਹੀ ਹੈ ਵੀ ਝੋਨੇ ਦੀ ਫਸਲ ਚੋਂ ਜਾਂ ਕਣਕ ਦੀ ਤੇ ਝੋਨੇ ਦੀ ਜਿਹੜੀ ਚੱਕਰ ਹੈ ਉਹਦੇ ਚੋਂ ਨਿਕਲੀਏ ਤਾਂ ਜੇ ਗੰਨੇ ਦਾ ਮੁੱਲ ਵਧੀਆ ਮਿਲਣ ਲੱਗ ਜੂਗਾ ਤਾਂ ਜੇ 2500 ਤੋਂ ਕਿਸਾਨ ਤੋਂ ਵੱਧ ਕੇ ਹੁਣ 7500 ਦੇ ਨੇੜੇ ਹੋ ਗਿਆ ਤਿੰਨ ਗੁਣਾ ਵੱਧ ਜਿਹੜਾ ਪ੍ਰੋਡਕਸ਼ਨ ਵੀ ਉਸੇ ਹਿਸਾਬ ਨਾਲ ਹੋਊਗੀ ਤੇ ਉਹ ਉਸੇ ਹਿਸਾਬ ਨਾਲ ਫਿਰ ਰੋਜ਼ਗਾਰ ਵੀ ਜਨਰੇਟ ਹੋਊਗਾ ਸੋ ਓਵਰঅল ਸਾਰਾ ਕੁਝ ਜੇ ਕੋਈ ਕੋਈ ਵੀ ਫੈਕਟਰੀ ਜੇ ਤਿੰਨ ਗੁਣਾ ਵੱਧ ਉਹਦੀ ਕਪੈਸਿਟੀ ਵਧਾ ਦਈਏ ਤਾਂ ਫਿਰ ਤਿੰਨ ਗੁਣਾ ਵੱਧ ਲੇਬਰ ਹੋਊਗੀ ਤਿੰਨ ਗੁਣਾ ਵੱਧ ਪ੍ਰੋਡਕਸ਼ਨ ਹੋਊਗੀ ਤਿੰਨ ਗੁਣਾ ਵੱਧ ਫਾਇਦੇ ਹੋਣਗੇ ਉਹ ਜਿਹੜਾ ਕਿਉਂਕਿ ਸਹਿਕਾਰੀ ਮਿਲ ਹੈ ਇਹਦਾ ਫਾਇਦਾ ਐਸੀ ਮਿਲ ਦੀ ਵਿੱਚ ਹੀ ਲੱਗੂਗਾ ਸਾਰਾ ਸੋ ਮੈਨੂੰ ਲੱਗਦਾ ਵੀ ਬਹੁਤ ਇਤਿਹਾਸਕ ਕਦਮ ਹੈ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਵਾਲੇ ਦਿਨ ਵੀ ਚੱਲ ਰਹੇ ਨੇ ਜਿੱਥੇ ਸਾਨੂੰ ਸਭ ਨੂੰ ਮਿਹਨਤ ਕਰਕੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਕਿਰਤ ਕਰੋ ਵੰਡਿਸ਼ ਕੋ ਨਾਮ ਜਪੋ ਦਾ ਹੋਕਾ ਜਿਹੜਾ ਉਹ ਵੀ ਸাকার ਹੋਊਗਾ ਜੀ ਜਿਹੜੀਆਂ ਸੈਂਟਰ ਨਾਲ ਰਿਲੇਟਡ ਮੰਗਾਂ ਨੇ ਜੀ ਉਹਨਾਂ ਲਈ ਉਹ ਜਿਹੜੀਆਂ ਉਹਨਾਂ ਦਾ ਸੰਘਰਸ਼ جاری ਹੈ ਤੇ ਬਿਲਕੁਲ ਸੈਂਟਰ ਨੂੰ ਉਹਨਾਂ ਦੀਆਂ ਮੰਗਾਂ 'ਤੇ ਧਿਆਨ ਦੇਣਾ ਚਾਹੀਦਾ ਜੋ ਪੰਜਾਬ ਨਾਲ ਰਿਲੇਟਡ ਮੰਗਾਂ ਨੇ ਅਸੀਂ ਸਮੇਂ-ਸਮੇਂ 'ਤੇ ਉਹਨਾਂ ਨਾਲ ਗੱਲ ਵੀ ਕਰਦੇ ਰਹਿੰਦੇ ਆ ਕਿਸਾਨ ਮਿਲਣੀ ਵੀ ਕਰਦੇ ਰਹਿੰਦੇ ਆ ਤੇ ਪੰਜਾਬ ਦੀਆਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਵੀ ਜਿਹੜੀਆਂ ਨੇ ਕਿਸਾਨ ਪੱਖੀ ਨੇ ਭਾਵੇਂ ਉਹ ਨੈਰੀ ਪਾਣੀਆ ਨੂੰ 30 30 40 40 50 50 ਸਾਲਾਂ ਬਾਅਦ ਖੇਤਾ ਤੱਕ ਪਹੁੰਚਾਉਣਾ ਦਿਨੇ ਬਿਜਲੀ ਦੇਣਾ ਮੰਡੀਆਂ ਦੇ ਵਿੱਚ ਸਚਾਰੂ ਪ੍ਰਬੰਧ ਕਰਕੇ ਉਹਨਾਂ ਦੀ ਫਸਲ ਜਾਂ ਖੱਜਲ ਖੁਆਰੀ ਜਿਹੜੀ ਹੈ ਉਹ ਉਹ ਨਾ ਹੋਵੇ ਉਹਦੇ ਲਈ ਪ੍ਰਬੰਧ ਕਰਨਾ ਤੇ ਜਿੰਨਾ ਵੀ ਖੇਤੀ ਪ੍ਰਧਾਨ ਸੂਬੇ ਲਈ ਹੋ ਸਕਦਾ ਹੈ ਅਸੀਂ ਉਹ ਵਤ ਤੋਂ ਵਤ ਕਰ ਰਹੇ ਹਾਂ ਬਾਕੀ ਸੈਂਟਰ ਸਰਕਾਰ ਨੂੰ ਵੀ ਐਮਐਸਪੀ ਜਾਂ ਜਿਹੜੀਆਂ ਪੂਰੇ ਦੇਸ਼ ਨਾਲ ਸਵੰਤ ਹੋਰ ਸੂਬੇ ਨਾਲ ਸਵੰਤ ਵੀ ਮੰਗਾ ਹੈਗੀਆਂ ਨੇ ਕਿਸਾਨਾਂ ਨੇ ਉਹਨਾਂ ਵੱਲ ਧਿਆਨ ਦੇਣਾ। ਆਪੀ ਡੀਏ ਦੇ ਕਿਹੜਾ ਸਿਲਾਰ ਜਿਸਨੂੰ ਜਿਸ ਦੀ ਰੇਤ ਉਸ ਦਾ ਖੇਤ ਇਹ ਪਾਲਸੀ ਸ਼ੁਰੂ ਕੀਤੀ ਸੀ। ਲੇਕਿਨ ਜਿਹੜੇ ਪੰਜਾਬ ਦੇ ਪ੍ਰਧਾਨੇਸ਼ੂ ਸ਼ਰਮਾ ਉਹਨਾਂ ਨੇ ਕਿਹਾ ਕਿ ਇਸ ਪਾਲਸੀ ਦੇ ਦੀਨ ਜਿਹੜਾ ਮਾਈਨਿੰਗ ਮਾਫੀਆ ਉਹ ਬੜਾ ਹੈਵੀ ਹੈਗਾ ਮਾਈਨਿੰਗ ਮਾਫੀਆ ਤਰ੍ਹਾਂ ਇਹ ਕੰਮ ਕਰ ਰਹੇ ਨੇ। ਦੇਖੋ ਜੀ ਜਿੰਨਾ ਨੁਕਸ ਕੱਢਣਾ ਉਹ ਤਾਂ ਕੱਢਣੀ ਕੱਢਣਾ ਉਹਨਾਂ ਨੇ ਤਾਂ ਉਹ ਤਾਂ ਐਸੇ ਕੰਮ ਕੀ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ ਜਦੋਂ ਅਸੀਂ ਕਹਿੰਤਾ ਕਿ ਜੀ ਦਾ ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ ਜਦ ਕਿ ਹਾਈਕ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚਕਾਓ ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਔਰ ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲ ਆਏ ਤੁਹਾਡੇ ਕੈਮਰੇ ਚ ਫੋਟੋ ਪਈਆਂ ਹੋਣੀਆਂ ਹੈਨਾ ਉਹ ਉਹ ਆ ਜਾਂਦੇ ਸੀ ਆ ਕੇ ਪਜਾਮੇ ਟੰਕ ਕੇ ਹੜਾਂ ਚ ਦੇਖ ਕੇ ਉੱਥੇ ਬਾਅਦ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ ਪਤਾ ਨਹੀਂ ਕੀ ਦੱਸਿਆ ਹਜੇ ਤੱਕ 1600 ਕਰੋੜ ਰੁਪਏ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿ ਹਾਲਾਂਕਿ ਚਲੋ ਅਸ਼ਵੀਨ ਸ਼ਰਮਾ ਤਾਂ オリジナル ਨੇ অর্ਗੈਨਿਕ ਨੇ বিজেপি ਦੇ ਬਾਕੀ ਜਿਹੜੀ ਕਾਂਗਰਸ ਤੋਂ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ ਮਨਪ੍ਰੀਤ ਬਾਦਲ ਫਤੇਜੰਗ ਬਾਜਵਾ ਹਨਾ ਤੇ ਜਿੰਨੇ ਵੀ ਜਾਖੜ ਸਾਹਿਬ ਵੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ ਉਹ ਹੀ ਦਵਾ ਦਿਓ ਜੀ ਤੁਸੀਂ ਬਾਕੀ ਬਾਅਦ 'ਚ ਦੇਖ ਲਾਂਗੇ ਅਸ਼ਵਨੀ ਸ਼ਰਮਨ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ ਕੋਈ ਹੋਰ ਗੱਲ ਕਰੋ ਵਧੀਆ ਗੱਲ ਕਰੋ ਇੱਕ ਪੋਰਟਲ ਚੱਲਦੀ ਹੈ ਜੀ ਸਰ ਬਹੁਤ بڑا ਪੋਰਟਲ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ ਹਾਂਜੀ ਇੱਕ ਪੋਰਟਲ ਚੱਲਦੀ ਸੀ ਐਮ ਪੋਰਟਲ ਸਰ ਚੱਲਦੀ ਨੇ ਹਾਂਜੀ ਉਹ ਤੋਂ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ ਪਰ ਦੋ-ਦੋ ਮਹੀਨੇ ਲੱਗੇ ਕੋਈ ਕਾਰਵਾਈ ਨਹੀਂ ਨਹੀਂ ਜੀ ਹੁੰਦੀ ਹੈ ਜੀ ਕਾਰਵਾਈ ਉਹ ਮੇਰੇ ਕੋਲੇ ਆਉਂਦੀਆਂ ਨੇ ਜੀ ਸਰ ਇੱਕ ਮੇਰੇ ਸਰ ਪਰਸਨਲ ਤੁਹਾਡੀ ਹੋ ਸਕਦੀ ਹੈ ਪਰਸਨਲ ਕੋਈ ਨਿੱਜੀ ਹੋ ਸਕਦੇ ਮੈਨੂੰ ਦੱਸ ਦਿਓ ਕੋਈ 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 ਗੱਲ ਨਹੀਂ ਹੋ ਜੂਗੀ ਪਹਿਲਾਂ ਪਹਿਲਾਂ ਮੈਨੂੰ ਦੱਸੋ ਅਸ਼ਵਨੀ ਸ਼ਰਮਨ ਜੀ ਇਹ ਪੁੱਛੇ ਫਮਾ ਜਿੰਨੇ ਜਰ ਥੋੜੇ ਸਵਾਲ ਨਹੀਂ ਮੁੱਕਦੇ ਮੈਂ ਉਹਨਾਂ ਚਰ ਇੱਥੇ ਬੋਲ ਕੇ ਜਾਊਂਗਾ ਅਸ਼ਵੀਨ ਸ਼ਰਮਣ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਗਿਆਤ ਪਾਓ ਤੁਸੀਂ ਕਹਦੇ ਮੈਂ ਇੱਥੇ ਫਿਰ ਦੇ ਉੱਥੇ ਗੁਰਦਾਸਪੁਰ ਮੈਡੀਕਲ ਤੋਂ ਬੜਾ ਪਿੱਛੇ ਆ ਰਹੀ ਅੱਜ بڑے ਮੰਤਰੀ ਹੋਏ بڑے ਵੱਡੇ ਵੱਡੇ ਆਇਆ ਪਰ ਗੁਰਦਾਸਪੁਰ ਅੱਜ ਵੀ ਜਦੋਂ ਅਮਰਜੈਂਸੀ ਕੱਢੀ ਅੰਮ੍ਰਿਤਸਰ ਜਾਣਾ ਕੱਲਾ ਗੁਰਦਾਸਪੁਰ ਨਹੀਂ ਜੀ ਪੰਜਾਬ ਦੇ ਇਹਨਾਂ ਨੇ ਬੇੜਾ ਘਰ ਕੀਤਾ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਜਿੰਨੇ ਜਿੰਨੀ ਵਾਰ ਵੀ ਆਏ ਨੇ ਕਾਹਲੀਦਾਰ ਬੀਜੇਪੀ ਵੀ ਆਈ ਹੈ ਇਕੱਠੇ ਬੀਜੇਪੀ ਨੇ ਕੱਲੇ ਵੀ ਲੜਕੇ ਦੇਖ ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ ਦੱਸੋ ਕਿਹੜਾ ਕੰਮ ਹੈ ਸਕੂਲ ਇਹਨਾਂ ਨੇ ਪੱਠਾ ਬਿਠਾਇਆ ਹੋਇਆ ਸੀ ਹਸਪਤਾਲ ਇਹਨਾਂ ਨੇ ਪੱਠਾ ਬਿਠਾਇਆ ਹੋਇਆ ਸੀ ਟੋਲ ਪਲਾਜ਼ੇ ਲਾਏ ਹੋਏ ਸੀ ਕੋਈ ਕੰਮ ਨਹੀਂ ਹੋਇਆ ਸੀ ਹੁਣ ਆ ਇਸ ਵਕਤ ਪੰਜਾਬ ਸਰਕਾਰ ਜਿਹੜੀ ਕੰਮ ਕਰ ਰਹੀ ਹੈ ਜਿਦੇ ਵਿੱਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ ਜਿਦੇ ਵਿੱਚ ਟੋਲ ਪਲਾਜ਼ੇ 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ ਬਾਹਰ 36 ਲੱਖ ਰੁਪਏ ਪਰ ਡੇ ਬਚਦਾ ਜੀ ਲੋਕਾਂ ਦਾ ਉਹ ਬੰਦ ਹੋ ਗਏ ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ ਪਰ ਚੱਲੀ ਜਾਂਦੇ ਸੀ ਅਸੀਂ ਬੰਦ ਕਰਤੇ ਆ ਕੇ ਹਾਂਜੀ ਐਸਐਸਐਫ ਦੁਨ ਦੇਸ਼ ਦੇ ਵਿੱਚ ਸਭ ਤੋਂ ਨੰਬਰ 1 ਸੜਕ ਸੁਰੱਖਿਆ ਦੇ ਵਿੱਚ ਨੰਬਰ 1 ਹੋਰ ਸੂਬੇ ਵੀ ਸਾਥੋਂ ਚੈੱਕ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ ਠੀਕ ਹੈ ਨਾ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ ਜਿਕੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ ਤੇ ਉੱਥੋਂ ਬਿਜਲੀ ਫਾਇਦਾ ਹੋ ਰਹੀ ਹੈ ਡੈਮਾਂ ਦੇ ਵਿੱਚ ਅਸੀਂ ਮੈਂ ਹੁਣ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਏ ਹਾਂ ਕਿ BBMP ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ ਅਸੀਂ ਪੰਜਾਬ ਦਾ ਹੱਕ ਹੈ ਉੱਥੇ BBMP ਤੇ ਉਹ ਪੰਜਾਬ ਦੀ ਹੈ ਚੰਡੀਗੜ੍ਹ ਦਾ ਮੁੱਦਾ ਉਹਦੇ ਵਿੱਚ ਮੈਂ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ ਕਿਉਂਕਿ ਇਹ ਪੰਜਾਬ ਦੇ ਹੱਕ ਰਾਖਮੇ ਨੇ ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ ਪੰਜਾਬ ਸਰਕਾਰ ਨਾਲ ਖੜਦੀ ਹੈ ਜਿਹੜੀ ਘਟਨਾ ਵਾਪਰੀ ਆ ਗਈ ਮਾਦਪਾਗੀ ਘਟਨਾ ਵਾਪਰੀ ਜਿਹੜੇ ਦੇਖੋ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਮਨੁੱਖੀ ਕਨੌਣੇ ਜੁਰਮਾਂ ਲਈ ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਤੋਂ ਛੇਤੀ ਹੋ ਸਕੇ ਦਾ ਫਾਸਟ ਟਰੈਕ ਤੇ ਲੈ ਕੇ ਜਲਦ ਜਲਦੀ ਸਖਤ ਸਜ਼ਾ ਦੇਵੇ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੇ ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰ ਸਕਦਾ ਸਰ ਸਾਡੇ ਕੋਲ ਹੈਲਥ ਪੁਆਇੰਟ ਵੀ ਨਾ ਪ੍ਰੋਬਲਮ ਹੈ ਕਾਰਡੀਆਲੋਜੀ ਤੇ ਨੈਰੋਲੋਜੀ ਦੇ ਨੈਰੋਲੋਜੀ ਦੇ ਡਾਕਟਰ ਵੀ ਹੈਗੇ ਨੇ ਉਹਨਾਂ ਨਾਲ ਇਤਨੀ ਇੱਥੇ ਹੈਗੇ ਦੀ ਉਹਨਾਂ ਸਰਜਨ ਨਹੀਂ ਹੈਗੇ ਸਾਨੂੰ ਇਹ ਬਹੁਤ ਪ੍ਰੋਬਲਮ ਆ ਰਹੀ ਹੈ ਉਹਨਾਂ ਨਾਲ ਦਿਨਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਆ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ ਬਾਅਦ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਇਸ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਅਸੀਂ ਰੱਖਨੇ ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ ਪੱਤਾ ਵੀ ਦੇਵਾਂਗੇ ਬਾਰਡਰ ਏਰੀਆ ਦੇ ਅਲਾਉਂਸ ਦਾ ਪਰ ਤੁਹਾਨੂੰ 2 ਸਾਲ ਘਟੋਕਟ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਊ ਚਾਹੇ ਟੀਚਰ ਚਾਹੇ ਉਹ ਡਾਕਟਰ ਖਾਸ ਤੌਰ ਤੇ ਸੇਵਾਮੁਜਾ ਜਿਹੜੀ ਜ਼ਰੂਰੀ ਸੇਵਾਵਾਂ ਨੇ ਉਹ ਉਹਨਾਂ ਦੇ ਮਾਮਲੇ ਚ ਮੈਡੀਕਲ ਹਸਪੀਟਲ ਬਰਦਾਸ਼ਤ ਤੋਂ ਵੱਡਾ ਮਿਲੇਗਾ ਕਿਉਂਕਿ ਬਹੁਤ ਪ੍ਰੋਬਲਮ ਆ ਬਰਦਾਸ਼ਤ ਤੋਂ ਤੁਸੀਂ ਸਵਾਲ ਬਹੁਤ ਵਧੀਆ ਨੇ ਤੁਸੀਂ ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕਰੋ ਬਹੁਤ ਕੁਝ ਪੰਜਾਬ ਦੇ ਵਿੱਚ ਗੱਡੀ ਲਈ ਤੇ ਵਿਕਾਸ ਵਾਲੀ ਜਿਹੜੀ ਹੈ ਚੜ ਵੀ ਗਈ ਹੈ ਤੇ ਤੇਜ਼ ਵੀ ਹੋ ਰਹੀ ਹੈ ਸਪੀਡ ਉਹਦੀ ਆਉਣ ਵਾਲੇ ਦਿਨਾਂ 'ਚ ਬਹੁਤ ਜਿਹੜੀਆਂ ਬਾਰਡਰ ਏਰੀਆ ਖਾਸ ਤੌਰ ਤੇ ਸਾਡੇ ਜਿਵੇਂ ਤਰਨਤਾਰਨ ਦੇ ਵਿੱਚ ਕੋਈ ਕੁੜੀਆਂ ਦਾ ਕਾਲਜ ਨਹੀਂ ਸੀ ਬੜੀ ਲੋਕਾਂ ਨੇ ਮੰਗ ਕੀਤੀ ਬਾਈ ਇਲੈਕਸ਼ਨ 'ਚ ਤੇ ਅਸੀਂ ਕੁੜੀਆਂ ਦੇ ਕਾਲਜ ਦਾ ਵੀ ਜਿਹੜਾ ਉੱਥੇ ਫੈਸਲੇ ਤਿਆਰ ਹੋ ਰਹੀਆਂ ਨੇ ਹੁਣ ਤੇ ਜਿਹੜਾ ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਓਵਰ ਬ੍ਰਿਜ ਸੀਗਾ ਜਿਹੜਾ ਜੰਡੇ ਵਾਲਾ ਗੁਰੂ ਨੂੰ ਟਰੈਕ ਜਾਂਦਾ ਫਟਕ ਕਹਿੰਦੇ ਜੰਡੇ ਵਾਲਾ ਗੁਰੂ ਵਾਲਾ ਫਟਕ ਕਹਿੰਦੇ ਪੂਰਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸੀ ਉਹ ਵੀ ਬਣ ਰਿਹਾ ਜੀ। ਅਰ ਇੱਕ 2024 ਦੇ 2024 ਦੇ 10 ਮਹੀਨੇ 15 ਤਰੀਕ ਨੂੰ ਇੱਕ ਪਾਰਸਾ ਦੀ ਪੁਰੀ ਨਾਲ ਗੁਰਦਾਸਪੁਰ ਕਿਸ ਪਰ ਗਲਤ ਹੜਤ ਕੀਤੀ ਕਿਤੇ ਵੀ 4 ਮਿੰਟਾਂ ਨੇ ਤੇ ਗੁਰਦਾਸਪੁਰ ਪ੍ਰਸ਼ਾਸਨ ਅਕਰ ਕੋਈ ਕਾਰਵਾਈ ਉਹਨਾਂ ਦੇ ਪੱਲੇ ਗਿਆ। ਕੋਈ ਨਹੀਂ। ਸੋਨਾ ਤੇ ਪੜਚਾ ਹੋ ਚੁੱਕਾ ਹੈ। ਮੈਂ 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 ਇਹਦੇ ਬਾਰੇ ਮੈਂ ਚੱਕ ਮੈਂ ਇਹਦੇ ਬਾਰੇ ਪਤਾ ਕਰ ਲੈਣਾ। ਸੀਐਫਓਸ ਪ੍ਰੋਗਰਾਮ ਕਰਾਇਆ ਗਿਆ 300 ਹਜ਼ਾਰਾਂ। ਉਹਨਾਂ ਲੋਕਾਂ